ਉਹਦੇ 'ਚ ਜੇ ਸੰਤਰਾ ਪਾਉਂਗੇ ਤਾਂ ਸੰਤਰੇ ਦਾ ਜੂਸ ਨਿਕਲੂਗਾ ਨਾ ਬਈ, ਸੰਤਰੇ ਦਾ ਨਿਕਲੂਗਾ। ਤੇ ਜੇ ਆਪਾਂ ਮੰਨ ਕੇ ਚੱਲੋ ਕੋਈ ਹੋਰ ਮਸ਼ੀਨ ਲਿਆਂਦੀ, ਉਹਦੇ 'ਚ ਜਿਹੜੀ ਚੀਜ਼ ਪਾਉਂਗੇ ਉਹੋ ਜਿਹਾ ਆਪਾਂ ਨੂੰ ਪਦਾਰਥ ਕੱਢ ਕੇ ਦੇ ਦੂਗੀ। ਤੇ ਇਹਦੇ 'ਚ ਜਿਹੜਾ ਸਰੀਰ ਮੇਰੇ ਮਾਲਕ ਨੇ ਦਿੱਤਾ ਸੰਗਤ, ਇਹਦੇ 'ਚ ਆਥਣ ਤੱਕ ਪਾਉਂਦੇ ਕਿੰਨਾ ਕੁਝ ਆਪਾਂ, ਕਿੰਨਾ ਕੁਝ ਪਾਉਂਦੇ ਆ। ਪ੍ਰਸ਼ਾਦਾ ਆ ਗਿਆ ਤਾਂ ਵੀ ਵਾਹਿਗੁਰੂ, ਜਲ ਆ ਗਿਆ ਤਾਂ ਵੀ ਵਾਹਿਗੁਰੂ। ਅੱਜ ਆਪਾਂ ਵੀਹ ਵਾਰੀ ਚਾਹ ਪੀ ਲੈਣੀ ਆ ਤੇ ਤੇਜ਼ਾਬ ਨਹੀਂ ਬਣਨਾ। ਜਪੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਇਹ ਕਿਹਦੀ ਕਿਰਪਾ ਹੈ? ਸਤਿਗੁਰਾਂ ਦੀ ਕਿਰਪਾ ਸੰਗਤੇ। ਤੇ ਇਹਦੇ 'ਚ ਜਿਹੜਾ ਕੋਈ ਮਰਜ਼ੀ ਪਾਈ ਜਾਇਓ ਬਈ, ਜਿਹੜਾ ਕੋਈ ਮਰਜ਼ੀ ਪਾਈ ਜਾਇਓ, ਤੇ ਜਿੱਧਰ ਸੂਈ ਮਾਰੋਗੇ ਨਿਕਲੂਗਾ ਖੂਨ। ਜਪੋ ਸਤਨਾਮ। ਕਿਉਂ ਨਿਕਲਦਾ ਖੂਨ? ਮੇਰੇ ਮਾਲਕ ਦੀ ਅਪਾਰ ਕਿਰਪਾ ਸੰਗਤੇ। ਤੇ ਜਿੰਨਾ ਟਾਈਮ ਤਾਂ ਇਹਦਾ ਸਿਰ ਤੇ ਹੱਥ ਹੈ, ਫੇਰ ਭਲਾਂ ਦੀ ਤੂੰ ਰਾਜਨੀਤਿਕ ਬਿਰਤੀ ਰੱਖੀ ਰੱਖ, ਧਾਰਮਿਕ ਬਿਰਤੀ ਰੱਖੀ ਰੱਖ, ਸਮਾਜਿਕ ਬਿਰਤੀ ਰੱਖੀ ਰੱਖ, ਉਡੂ ਉਡੂ ਕਰੂਗਾ ਜੀ। ਤੇ ਜਿੱਦੇ ਇਹਨੇ ਸਿਰ ਤੋਂ ਹੱਥ ਚੱਕ ਲਿਆ, ਉਹਦੇ ਵਿਹੜੇ ਦੇ ਵਿਚਾਲੇ ਸਰਾਲ ਬਣੇ ਪਏ ਹੋਵਾਂਗੇ। ਜਪੋ ਸਤਨਾਮ। ਪਰ ਇਹ ਸਾਧੂ ਕਹਿੰਦੇ ਵੀ ਤੂੰ ਢਿੱਡ ਚੋਂ ਵਲ ਕੱਢ। ਜਪੋ ਸਤਨਾਮ ਸ੍ਰੀ ਵਾਹਿਗੁਰੂ। ਵੀਰੋ, ਮਹਾਂਪੁਰਖਾਂ ਨੇ ਕਹਿਣਾ, ਮੇਰਾ ਸਮਾਂ ਤਾਂ ਥੋੜਾ ਜਿਹਾ, ਪਰ ਮੈਂ ਮਹਾਂਪੁਰਖਾਂ ਦੇ ਪ੍ਰੇਮ ਚਾ ਸਾਖੀ ਸਮਾਪਤ ਕਰੂੰਗਾ ਜ਼ਰੂਰ। ਤੇ ਪਿਆਰ ਵਾਲਿਓ, ਉਹਨਾਂ ਕਹਿਣਾ ਵੀ ਤੂੰ ਢਿੱਡ ਚੋਂ ਵਲ ਕੱਢ ਪਹਿਲਾਂ, ਢਿੱਡ ਚੋਂ ਵਲ। ਤੇ ਵੀਰੋ, ਅੱਗੇ ਖੱਦਰ ਦੇ ਝੱਗੇ ਹੁੰਦੇ ਸੀ ਨਾ ਸੰਗਤੇ, ਖੱਦਰ ਦੇ ਝੱਗੇ ਹੁੰਦੇ ਸੀ ਤੇ ਖੱਦਰ ਦੇ ਝੱਗਿਆਂ 'ਚ ਵਲ ਸੀ। ਜਦੋਂ ਖੱਦਰ ਦੇ ਝੱਗੇ 'ਚ ਵਲ ਸੀ, ਉਦੋਂ ਢਿੱਡ 'ਚ ਹੈ ਨਹੀਂ ਸੀ। japo satnam SRI waheguru. ਤੇ ਹੁਣ ਉਹ ਪਾਣੀ ਵਾਲੀ ਪ੍ਰੈਸ ਆ ਗਈ ਭੈਣੋ, ਇਧਰੋਂ ਕਰੀਜਾਂ ਖੜਾਈ ਜਾਂਦਾ, ਢਿੱਡ 'ਚ ਵਲ ਪਈ ਜਾਂਦੇ ਆ। ਜਪੋ ਸਤਨਾਮ। ਪਰ ਸਾਧੂ ਜਨ ਕਹਿੰਦੇ ਕਹਿੰਦੇ ਭਾਈ ਸੱਪ ਦੀ ਵਰਮੀ 'ਚ ਵਲ ਹੈ ਨਹੀਂ। ਉਹ ਸੱਜਣਾ, ਜਦੋਂ ਵਰਮੀ ਦੇ ਕੋਲੇ ਆ ਜਾਂਦਾ ਇੱਕਦਮ ਸਿੱਧਾ ਹੋ ਜਾਂਦਾ। ਜਪੋ ਸਤਨਾਮ। ਸੱਪ ਦੀ ਵਰਮੀ 'ਚ ਭੈਣੋ ਵਲ ਹੈ ਨਹੀਂਗਾ, ਤੇ ਜਦੋਂ ਘਰ ਆ ਜਾਂਦਾ ਨਾ ਉਦੋਂ ਇੱਕਦਮ ਸਿੱਧਾ ਹੋ ਜਾਂਦਾ। ਤੇ ਤੁਸੀਂ ਓਰਿਆਂ 'ਚ ਤੋਰ ਕੇ ਵਿਖਾਓ, ਕਿਤੇ ਤੁਰਦਾ ਵੇਖਿਓ ਸੱਪ, ਆਇਆ ਕਰਦਾ ਜਾਂਦਾ ਜਾਂਦਾ ਨਾ ਆਇਆ ਕਰਦਾ ਸੰਗਤੇ। ਤੇ ਜਦੋਂ ਆ ਗਿਆ ਵਰਮੀ ਤੇ ਇੱਕਦਮ ਸਿੱਧਾ ਹੋ ਜਾਂਦਾ ਡੰਡੇ ਵਾਂਗੂ। ਉਸ ਨਖੇਤ ਜੂਨੀ ਨੂੰ ਪਤਾ ਹੈ ਵੀ ਘਰ ਆ ਗਿਆ, ਇੱਥੇ ਵੱਲ ਨਹੀਂ ਚੱਲਣੇ। ਜਪੋ ਸਤਨਾਮ। ਤੇ ਬੰਦਿਆ ਇੱਕ ਤੂੰ ਰੱਬ ਨੂੰ ਭੁੱਲ ਗਿਆ, ਲੱਗ ਜਾ ਸੰਤਾਂ ਦੇ ਚਰਨੀ, ਤੂੰ ਘਰੇ ਆ ਕੇ ਵੀ ਭੈਣਾਂ ਭਰਾਵਾਂ ਨਾਲ ਵਰ ਕਰੀ ਜਾਣਾ। ਜਪੋ ਸਤਨਾਮ। ਤੇ ਮੈਂ ਮੁੱਕ ਦੀ ਗੱਲ ਕਰਾਂ ਵੀਰੋ, ਉਹ ਸਾਧੂਆਂ ਦੇ ਘਰੇ ਕੌਣ ਹੈ? ਕਹਿੰਦੇ ਜੀ ਮੇਰਾ ਪਤੀ ਪਰਮੇਸ਼ਰ ਬਾਹਰ ਗਿਆ ਏ ਤੇ ਬੱਚਾ ਪੜ੍ਹ ਕੇ ਆਉਂਦਾ। ਸਾਧੂ ਸੀ ਪੂਰੇ, ਪੂਰੇ ਦੇ ਚਰਨਾਂ 'ਚ ਪੂਰੇ ਦੀ ਬਾਤ।
ਸਾਧੂ ਪੂਰੇ ਸੀ, ਕਹਿੰਦੇ ਕੋਈ ਨਾ ਭਾਈ ਬੀਬਾ ਰਾਣਿਆ, ਜਦੋਂ ਤੇਰਾ ਪਤੀ ਪਰਮੇਸ਼ਰ ਘਰੇ ਆ ਗਿਆ ਤੇ ਉਦੋਂ ਸਾਨੂੰ ਆਵਾਜ਼ ਮਾਰਨੀ। ਤੇ ਦੁਪਹਿਰਾ ਹੋ ਗਿਆ, ਸਿਖਰਾ ਦੋ ਵੱਜ ਗਏ। ਤੇ ਪਿਆਰ ਵਾਲਿਓ, ਪਤੀ ਪਰਮੇਸ਼ਰ ਉਸ ਬੀਬੀ ਦਾ ਭੈਣੋ ਘਰੇ ਆ ਗਿਆ। ਜਦੋਂ ਘਰੇ ਆਇਆ।